ਆਏ ਹਾਏ, ਦੇਖ ਲਓ।
ਧਿਆ ਕੇ ਸਤਿਗੁਰ ਨੂੰ ਵਾਹਿਗੁਰੂ।
ਕਿਰਪਾ ਮਾਲਕ ਦੀ।
ਕਿਰਪਾ ਮਾਲਕ
ਸਾਨੂੰ ਗੱਡੀ ਦੇਤੀ ਯਸ਼ੂ ਨੇ। ਕਲੀ ਕੀ ਛੋਟਾ ਦੱਸੋ।
ਕਲੀ।
2 2।
ਲੱਗੇ ਮੈਨੂੰ ਸਹੁੰ ਰੱਬ ਦੀ, ਤੈਨੂੰ ਹੱਸਦੀ ਵੇਖ ਕੇ ਜੀਵਾਂ। ਤੇਰੇ ਹੱਥੋਂ ਜ਼ਹਿਰ ਪੀ ਲਵਾਂ, ਕਿਸੇ ਹੱਥੋਂ ਨਾ ਲੱਸੀ ਦਾ ਘੁੱਟ ਪੀਵਾਂ।
Good morning, good morning, good morning ਹੋ ਗਈ ਭਾਈ ਸਾਡੀ, ਤੁਹਾਡੀ ਵੀ ਹੋ ਗਈ ਹੋਣੀ ਸਾਰਿਆਂ ਦੀ good morning. I am ready. ਚੱਲ ਬਣਾਈ ਜਾਂਦਾ ਗਾ। ਕੀ ਹੋ ਗਿਆ ਪੁੱਤ? ਉਹਨੂੰ ਥੋੜਾ ਦੱਸਣਾ ਮੈਂ, ਸੈਬੂ ਦੀ ਵੀਡੀਓ ਬਣ ਗਈ ਨੰਗੇ ਦੀ।
ਗਾਇਸ, ਦੇਖੋ ਬਾਹਰ ਸਾਰੇ ਮੰਡਲੀ ਘੁੰਮੀ ਜਾਂਦੀ ਆ ਆਪਣੇ। ਹੈਲੋ।
ਹੈਲੋ ਬਈ, कैसे हो?
ठीक है, आप बताइए कैसे हैं?
अच्छे हैं, अच्छे हैं हम। ਹੌਲੀਡੇ।
ਦੇਖ ਲੈ ਬੋਲੇ ਦੇ।
ਸਾਹਿਬ ਸਾਈਕਲਿੰਗ ਕਰ ਰਹੇ ਹੈ, ਮਮਾ ਝਾੜੂ ਕੱਢ ਰਹੇ ਹੈ। ਆਪਣੀ ਟਾਈਮ ਟਾਈਮ ਫਿਸ ਹੋਈ ਪਈ ਹੈ ਗਾਇਸ, ਲੱਤਾਂ ਗਈਆਂ। ਹਾਏ, ਕਿੱਥੇ ਪਏ ਆ?
ਆਉਂਦੇ ਆ, ਸਾਰੀ ਕੰਪਨੀ ਦੇ ਆਉਂਦੇ ਆ, ਹਰੇਕ ਕੰਪਨੀ ਦੇ ਛੋਟੇ ਛੋਟੇ ਆਉਂਦੇ।
ਕਿਵੇਂ?
ਲਓ ਜੀ, ready for going to academy. Academy ਚੱਲੇ ਆ ਅੱਜ। ਮਾਰਨਿੰਗ ਮਾਰਨਿੰਗ ਜਾਣਾ ਅਕੈਡਮੀ। 11 ਵਜੇ ਦਾ ਟਾਈਮ ਸੀਗਾ, ਲੇਟ ਹੋ ਗਏ। ਫਿਰ ਉਸ ਤੋਂ ਬਾਅਦ ਜਾਣਾ ਆਪਾਂ ਸ਼ੋਰੂਮ ਮਹਿੰਦਰਾ ਦੇ। ਲਓ ਜੀ, ਅਕੈਡਮੀ ਪਹੁੰਚ ਗਏ। ਆ ਗਏ ਮਾਨ ਮੋਨੀ,
ਸਾਹਮਣੇ ਆ।
ਆ ਗਏ।
ਕਹਿੰਦੇ ਇਹ ਹੁਣ ਉਧਰ ਦੀ ਆਉਂਦੇ ਆ, ਆਪਣੇ ਘਰ ਅੱਗੋਂ ਦੀ ਲੰਘਦੇ, ਧਿਆਨ ਰੱਖਿਆ ਕਰੋ, ਕਹਿੰਦੇ ਬਾਹਰ ਫਿਰਦੇ ਸੀਗੇ।
ਤੇ ਸਾਨੂੰ ਲੈ ਕੇ ਨਹੀਂ ਗਏ।
ਫਿਰ ਗੁੰਨੂ ਨੂੰ ਬਿਠਾ ਲੈਂਦੇ ਰੋਕ ਕੇ।
ਬਾਹਰ ਦੇ ਖਿਲਾਰੀ ਫਿਰਦੇ।
ਹਾਂ।
ਉਦੋਂ ਲੰਘੇ ਜਦੋਂ ਝਾੜੂ ਮਾਰਦੇ ਸੀ ਬਾਹਰ, ਬਾਲ ਜੇ ਖਿਲਾਰੀ ਫਿਰਦੇ ਸੀ ਕਹਿੰਦੇ।
ਉਦੋਂ ਲੰਘਿਆ ਤੇ ਬਾ ਸਾਡੇ ਘਰੇ ਆਉਂਦੇ ਨਹੀਂ।
ਉਧਰ ਦੀ ਆਉਂਦੇ ਆ ਹੁਣੇ।
ਜਾ ਯਾਰ, ਉਹ ਜਾ ਯਾਰ।
ਹੈਲੋ।
ਚਲੋ ਜੀ, ਚਲੋ ਚਲੋ ਚਲੋ, ਘਰ ਨੂੰ ਵਾਪਸੀ, ਘਰ ਨੂੰ ਵਾਪਸੀ, ਘਰ ਨੂੰ ਵਾਪਸੀ। ਸਾਰਾ ਬੱਚਾ ਚੱਲਾ ਨਾਲ ਚੱਲਿਆ।
ਫਿਰ ਆਉਣ ਲੱਗੇ ਲਿਆਉਂਗਾ ਮੈਂ।
ਉਦੋਂ ਸ਼ਾਮ ਨੂੰ ਆਉਂਗੇ ਤੁਹਾਡੇ, ਫਿਰ ਮੈਨੂੰ ਜਾਣਾ ਪਊ। ਚਾਚੂ
ਬਾਬੂ ਦੇ ਸੀ ਰਸ਼ ਰਸ਼। ਦੀਦੀ ਉਹ ਦੀਦੀ
ਚਲੋ।
ਹਾਂ,
ਤੁਹਾਡਾ ਉਹ ਕਿੱਧਰ ਗਿਆ ਗਰੁੱਪ?
ਓਏ, ਆਪਣੀ ਬੋਟਲ ਤਾਂ ਚੱਕੋ।
ਜਵਾਕ ਸਾਰੇ ਆਪਣੇ ਨਾਲ ਆ ਗਏ ਸੀਗੇ ਤੇ ਪਾਰਕ 'ਚ ਗਏ ਖੇਡਣ, ਦੇਖ ਕੇ ਆਉਂਦੇ ਆ। ਇਹ ਕੀ ਕਰਦੇ ਆ। ਅੱਜ ਅਪਾਇੰਟਮੈਂਟ ਵੀ ਹੈ ਗੱਡੀ ਦੀ, ਸ਼ੋਰੂਮ ਜਾ ਕੇ ਆਉਂਦੇ ਆ ਮਹਿੰਦਰਾ। ਮੁੰਨਾ ਬਾਏ। ਸਤਿ ਸ਼੍ਰੀ ਅਕਾਲ ਅੰਕਲ ਜੀ। ਹਾਂਜੀ ਹਾਂਜੀ।
ਕਿੰਨੇ ਆਣੇ ਆਪਾਂ?
ਹੁਣ ਆ ਗਏ ਖੇਡ ਹਟੇ।
ਅਸੀਂ ਬਿਜ਼ਨਸ ਖੇਡਦੇ ਆ।
ਸੋਚ ਰਹੇ ਕੀ ਖੇਡੀ, ਚਾਰ ਗੇਮਾਂ ਖੇਡ ਕੇ ਬੋਰ ਹੋ ਗਏ।
ਇੱਥੇ ਕੀ ਕਰਕੇ ਹਟਿਆ?
ਤੁਸੀਂ ਵੀ
ਮੈਂ ਤਾਂ ਆਇਆ ਸੀ ਦੇਖਣ, ਮੈਂ ਖੇਡਦੇ ਪਏ ਆ ਜਵਾਕ।
ਬਾਸਕਟਬਾਲ ਪਈ ਆ ਟੈਨਿਸ।
ਨਾ ਆਉਂਦੀ ਆ ਖੇਡਣੀ?
ਬਾਸਕਟਬਾਲ ਮੈਨੂੰ ਆਉਂਦੀ ਹੈ। ਕ੍ਰਿਸ਼ ਕੋਲੇ ਹੋਣੀ ਆ। ਮੇਰੇ ਅਗੇਂਸਟ ਕੌਣ ਖੇਲੂਗਾ? ਦੋ ਟੀਮ।
ਮੈਂ ਇਹਨਾਂ ਦਾ vlog ਬਣਾਉਣ ਆਇਆ ਸੀ, ਘਰ ਨੂੰ ਵਾਪਸੀ ਆ ਗਏ। ਜਸ਼ਨ ਕਹਿੰਦੇ ਚਾਰ ਗੇਮਾਂ ਖੇਡ ਕੇ ਬੋਰ ਹੋ ਗਏ। ਹੁਣ ਘਰੇ
ਚਾਚੂ, ਚਾਰ ਗੇਮਾਂ ਖੇਡੀਆਂ ਅਸੀਂ, ਚਾਰਾਂ 'ਚ ਇੱਕ ਇੱਕ ਵਾਰ ਬੋਰ ਹੋ ਗਏ।
ਹੁਣ ਘਰੇ
ਹੁਣ ਜਾਂ ਬਿਜ਼ਨਸ ਜਾਂ ਲੂਡੋ।
ਘਾਹ ਤੇ ਚਲੋ, ਇੱਧਰ ਦੀ ਬਾਹਰ ਘਾਹ ਤੇ ਆ ਜਾਓ ਦੀਦੀ।
ਕਿਊਟ ਆ।
ਹਾਂ, ਮੁੰਨਾ, ਇਹ ਮੁੰਨਾ, ਇਹ ਐਂ ਖੇਡਣਗੇ।
ਚਿੜੀ ਹੈਗੀ ਆ, ਬੱਲੇ ਹੈਗੇ ਆ। ਚਲੋ।
ਫੜ ਕੇ ਲੈ ਕੇ ਆਉਣੀ ਪਊਗੀ ਚਿੜੀ। ਕਹਿੰਦੀ ਚਿੜੀ ਹੈਗੀ ਹੈ, ਚਿੜੀ ਉੱਪਰੋਂ ਫੜਾਂਗੇ ਆਸਮਾਨ ਚੋਂ। ਆ ਜਾਓ ਘਾਹ ਤੇ, ਧੁੱਪੇ ਬਹਿਣਾ ਤਾਂ ਆ ਗਏ ਤਾਂ
ਤੇ ਮਾਰ ਦਿੰਦੀ।
ਬੋਰ ਹੋ ਗਏ ਕਹਿੰਦੇ ਅਸੀਂ।
ਬਸ ਖੇੜਿਆ ਇੰਨਾ ਕੁ ਪੂਰੀ ਖੇਡਣਾ ਹੁੰਦਾ।
ਹੋਰ ਘਰੇ ਖੇਡਾਂਗੇ ਕਹਿੰਦੇ। ਇੱਥੇ ਆ ਜਾਓ, ਚਟਾਈ ਵਿਛਾ ਲਓ। ਅੰਦਰ ਖੇਡਣਾ ਕੱਲੇ ਕੱਲੇ ਖੇਡੋ ਨਾਲੇ।
ਮੈਂ ਦੇਖੂੰਗੀ। ਚਾਚੂ ਤੇ ਮੈਂ ਸਪੋਰਟ ਕਰਾਂਗੇ।
ਲੈ ਮੈਨੂੰ ਓਏ ਪੈਸੇ ਮੰਡੀ ਤਾਂ ਆਪਣੇ ਵਾਲੇ ਮੰਡੀ ਉਹ ਚੋ ਕਰ ਦੇ।
ਹਾਂ।
ਓਏ ਟਿਕਟਾਂ ਮੰਡੀ ਲੈ, ਪੈਸੇ ਦੇ ਮੈਨੂੰ, ਪੈਸੇ ਪੈਸੇ ਫੜਾਈ ਇੱਧਰ। ਓਏ ਡੱਬਾ ਫੜਾਈ ਸਾਹਿਬ।
ਆਂਟੀ ਜੀ, ਆਜੋ ਖੇਡੀਏ ਬਿਜ਼ਨਸ।
ਮੈਂ ਆ ਗਰੀਟੀ ਕੱਢ ਲਈ। ਮੈਂ ਆ ਮੇਰੀ ਗ੍ਰੀਨ
ਮੈਨੂੰ ਆਉਂਦਾ ਹੀ ਨਹੀਂ।
ਮੈਨੂੰ ਵੀ ਨਹੀਂ ਆਂਦਾ, ਮੈਂ ਸਪੋਰਟ ਕਰਨ ਵਾਲੇ ਚ।
ਮੇਰੀ ਓਰੇ।
ਆਇਆ ਮੈਂ ਗੱਡੀ ਆਇਆ ਮੈਂ ਗੱਡੀ ਮੋੜਤੀ ਮੋੜਤੀ ਥੱਲੇ ਫਸ ਗਈ ਗੇਟ ਤੇ।
ਬਈ ਤੂੰ ਤਾਂ ਗੱਡੀ ਬਾਹਲੀ ਤਕੜੀ ਚੱਕੀ ਬੈਠਾ ਹੈ।
ਉਹ ਬੰਨ ਚਾਲੀ ਬੜੀ ਸੋਹਣੀ ਰਹੀ ਹੈ ਤਾਂ। ਡਰਾਈਵਿੰਗ ਸਕਿੱਲਸ ਚੈੱਕ ਕਰੋ ਮੇਰੇ ਤੁਸੀਂ।
ਗੱਡੀ ਚਲਾਈ, ਉਹ ਵੀ ਵੱਡੀ ਚਲਾਈ।
ਓ, ਇੰਨੀ ਵਧੀਆ ਡਰਾਈਵਿੰਗ
ਡਿਵਾਈਡਰ ਤੇ ਚਾੜੀ ਹੁੰਦੀ ਗੱਡੀ ਤੇਰੀ ਵੇ।
ਲੈਂਬਰਗਿਨੀ ਚਲਾ।
ਵੱਡਾ ਬਣਾਓ ਪਲੇਟਫਾਰਮ ਯਾਰ।
ਇਹ ਲੈਂਬਰਗਿਨੀ ਆ, ਫਰਾਰੀ ਹੈ? ਸੈਬੂ ਨੂੰ ਪੁੱਛੀ।
ਇੱਕ ਹੋਰ ਚੀਜ਼ ਦੇਖੀ ਕਰਕੇ ਕਿਉਂ।
ਬਾਰੀਆਂ ਖੋਲ੍ਹਦੇ।
ਬਈ ਸ਼ੂ ਨਾਲ ਮੈਚ ਕਰਦੀ ਗੱਡੀ, ਸ਼ੂ ਨਾਲ ਮੈਚਿੰਗ ਕਰਕੇ ਗੱਡੀ ਲੈਂਦੀ ਆਪਣੇ।
ਹਾਂ।
ਇਹਦਾ ਰਿਚ ਕਿਡ ਪਾ ਲੈਣਾ ਆਪਾਂ ਹੀ ਲਿਆਉਣੀ ਪੈਂਦੀ ਸ਼ੂ ਨਾਲ ਮੈਚ ਕਰਕੇ ਗੱਡੀਆਂ, ਜਿਹੜਾ ਕਲਰ ਅੱਛਾ ਲੱਗਦਾ।
ਇਹ ਮੇਰੇ ਕੋਟੀ ਨਾਲ ਵੀ ਮੈਚ ਕਰ ਗਈ ਫਿਰ ਬਾਈ।
ਹਾਂ,
ਉਹ ਤੁਹਾਡੀ ਤਾਂ ਪਰਸਨਲ ਹੀ ਹੈ, ਜਿਹੜਾ ਬ੍ਰਾਂਡ ਰੱਖਿਆ ਹੋਏਗਾ।
2-3 ਦਿਨਾਂ ਵਾਸਤੇ ਲੈਤੀ ਹੋਈ ਹੈ।
ਭਜਾਈ ਭਜਾਈ ਭਜਾਈ।
ਮੈਂ ਬਜਾਵਾਂ।
ਚਲਾਉਣ ਦੇ, ਉਹ ਗੱਡੀ ਮੋੜ ਕੇ ਲੈ।
ਏ
ਓ
ਕਟਾਈ ਥੋੜੀ ਹੈ ਯਾਰ ਵੀਰੇ, ਲੇ ਮਾਰਦਾ ਸਟੀਅਰਿੰਗ ਆਪਣਾ ਥੋੜਾ ਜਿਹਾ
ਟਾਇਰ ਚੌੜੇ ਪਵਾਏ ਹੋਏ ਆ।
ਹੈ।
ਮੋਸਟਰ ਟੱਕ ਵੀ ਲੈ ਕੇ ਆਣਾ ਹੈ।
ਏ
ਡਿੰਗ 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 ਡਿੰਗ।
ਤਾਂ ਹੁਣ ਮੈਂ
ਨੂੰ ਫੋਨ ਆਉਂਦਾ।
ਕਿੱਧਰ ਗਈ ਆਪਣੀ ਫਰਾਰੀ? ਹਾਏ ਓਏ,
ਯੈਸ, ਬਹੁਤ ਘੈਂਟ ਸਫਰ ਹੋ ਅੱਗੇ ਨਾ ਕਰਦੀ, ਅੱਗੇ ਨਾ ਕਰਦੀ।
ਨਾ ਓਏ, ਘਰੇ ਨਹੀਂ ਵੜਨੀ ਫਿਰ, ਇਹ ਬਾਹਰ ਹੀ ਰਹੂਗੀ ਤੇਰੀ ਗੱਡੀ ਫਿਰ।
ਸਾਬੂ ਆ ਜਾ ਫਟਾਫਟ।
ਪਿੱਛੇ ਨਾ ਕਰ ਬਈ ਬਣ ਕੇ।
ਦੇ ਦੇ ਵੀਰੇ ਨੂੰ ਪੁੱਤ।
ਉਹ ਯਾਰ ਮਾਂ ਖੇਡੀ ਜਾਂਦਾ ਯਾਰ।
ਤੂੰ ਚਲਾ, ਰੋਜ਼ ਚਲਾਉਣਾ ਹੈ। ਓਏ
ਵੀਰੇ ਨੂੰ ਮੇਰੇ ਪੁੱਤ ਛੋਟਾ ਹੁੰਦਾ ਸੀ।
ਓਏ
ਵੀਰੇ ਰੋਣਾ ਨਹੀਂ ਚਾਚੂ, ਵੀਰੇ ਰੋਣਾ ਨਹੀਂ।
ਹੌਲੀ ਹੌਲੀ ਹੌਲੀ। ਕੋਈ ਗੱਡੀ ਦੋ,
ਓਏ, ਰੋ ਪਿਆ ਵੀਰਾ।
ਗੱਡੀ ਦੋ।
ਆਸ਼ੀ ਲਿਆ।
ਸਮਾੜੋ ਜਾਈ, ਹਟ ਜਾ, ਤੂੰ ਨਾ ਟੱਪੇ ਸੱਟ ਖਾ ਲੇਗਾ।
ਓ
ਓ
ਦੇਖ ਤਾਂ ਲੈ ਕਰ ਤੂੰ
ਕੈਮਰਾ ਹਿਲਾਤਾ ਮੇਰਾ।
ਚਾਚੂ, ਸਾਹਿਬ ਨੂੰ ਕਿਹਾ ਸੀ, ਤੁਹਾਨੂੰ ਨਹੀਂ।
ਕਰਤਾ ਸੀ ਕੰਮ।
ਕਰ ਪਿੱਛੇ
ਟੈਸਟਿੰਗ ਹੋ ਰਹੀ ਹੈ, ਬੰਪਰ ਲੱਗ ਗਿਆ।
ਲੈ ਕੇ ਆਵਾ ਉੱਪਰ।
ਇਹ ਬੋਲਿੰਗ ਕਰਾਉਣੀ ਸਿੱਖਦਾ ਮਾਨਵ।
ਏ ਏ
ਹੱਦ ਹੈ ਯਾਰ, ਤੂੰ ਡਰਾਈਵਿੰਗ ਟੈਸਟ ਬੜਾ ਖਰਾਬ ਕਰ ਰਹੇ ਹੋਗੇ।
ਲਾਇਸੈਂਸ ਨਹੀਂ ਬਣਨਾ ਫਿਰ ਇਹਦਾ।
ਹੋਰ
ਹੋਰ
ਹੈਵੀ ਬਣਦਾ ਵੀ ਜੀ ਟੂ ਲੈਣਾ ਆਪਣੇ ਤੋਂ ਬਾਅਦ। ਜਿਹੜੀ ਗੱਲ ਸਟੀਅਰਿੰਗ ਥੋੜਾ ਜਿਹਾ ਕਮਜ਼ੋਰ ਆ ਆਪਣਾ। ਸੈਲਫ ਹੁੰਦੇ ਨੇ ਚ।
ਇਹ ਕੇਕ ਕੱਟਾ ਗਿਆ ਸੀਗਾ, ਹੁਣ ਸਾਰੇ ਜਵਾਕ ਇੱਧਰ ਆ ਗਏ। ਓਏ ਇਹ ਤੜੂ ਜਬਾੜਾ ਜੂੜਾ ਕਿਸੇ ਦਾ ਹਨਾ ਜਸ਼ਨ, ਹੈਲਮਟ ਪਾ ਕੇ ਬਾਹਰ ਬੈਠਣਾ ਪਊ ਸਾਨੂੰ। ਆਹ ਦੇਖ ਲਓ ਸਾਡਾ ਛੋਟਾ ਬੱਚਾ, ਇਹ ਕਾਰ ਚਲਾਈ ਜਾਂਦਾ, ਸਟੰਟ ਮਰਾ ਰਿਹਾ ਕਾਰ ਦੇ।
ਆਂਟੀ vlog ਦੇਖਦੀ ਤੁਹਾਡੇ।
ਇੱਥੇ ਇੱਥੇ ਖੇਲ ਲਓ। ਹਾਂ ਇੱਧਰ ਇੱਧਰ ਬਸ।
ਆਇਆ ਰੇਸ ਲਾਈਏ, ਆਇਆ ਰੇਸ ਲਾਈਏ।
ਆਹ ਗੱਲ ਤੇ
ਇਹ
ਵੀਰੇ, ਵੀਰੇ ਚਲੋ ਵੀਰੇ, ਅੱਗੇ ਸਾਈਡ ਤੇ
ਨਾ ਨਾ ਧੱਕਾ ਹੋ ਜਾਊਗਾ ਆਪਣਾ।
ਮੈਂ ਤੂੰ ਹੋਰ ਪਿੱਛੇ ਹੋ ਜਾ।
ਵੱਡੀ ਗੱਡੀ ਆਊ, ਵੱਡੀ ਗੱਡੀ ਦਾ ਰੇਸ ਲਾਈਏ।
ਕਾਫੀ ਵੱਡੀ ਗੱਡੀ ਹੈ।
ਹੁਣ ਚਾਰਜਿੰਗ ਆਇਆ ਇਹਨੂੰ।
ਤੈਨੂੰ ਦਿਖਦਾ ਨਹੀਂ?
ਖੜੇ ਹੋ ਕੇ ਕੇਕ ਕੱਟਤਾ ਉਹਨੇ, ਕੇਕ ਮਾਨਵ ਨੇ।
ਓ ਵੀਰ, ਹੈਪੀ।
ਮੈਂ ਕਿਹਾ ਸੀ ਇਹਨੂੰ।
ਆਹ ਵੇਖੋ, ਕੇਕ ਕੱਟਤਾ।
To you. Happy birthday ਪੱਟੀ ਕੇ।
ਸਾਰਾ ਮਹੱਲਾ ਬਾਹਰ ਬੁਲਾਓਗੇ ਤੁਸੀਂ ਅੱਜ।
ਹੈਪੀ ਬਰਥਡੇ ਆ ਗਿਆ ਬਾਹਰੋਂ ਤਾਂ।
ਕਹਿਣਗੇ ਕਿਹਦੇ ਜਵਾਕ ਖੇਡੀ ਜਾਂਦੇ ਅੱਜ।
ਵਧੀਆ ਚਾਚੂ, ਤੁਹਾਡੇ vlog ਦੇਖਣਗੇ, ਉਹ vlog ਚ ਆਉਣਗੇ ਤਾਂ।
ਹਾਂ।
ਵੀਰੇ, ਆ ਲੈ ਮੇਰੇ ਫੋਨ ਬੋਲ ਨਾਲ ਵੀਰੇ ਰੋਕੋ ਇਹਨਾਂ ਨੂੰ ਆਪਾਂ ਦੋਨੇ।
ਫੜਾ ਦੇ ਯਾਰ 5 ਮਿੰਟ।
ਹੈਰੀ, ਹੈਰੀ, ਆਹ ਲੈ ਤੇਰੇ ਹੱਥ $2।
ਨੂਨ ਵਾਲੀ ਕੀ ਲੈ।
ਓ
ਡਾਲਰ ਖਾਣੇ ਆ।
ਬਾਈ ਫੋਟੋ, ਬਾਈ photo.
Gunu
ਆ ਜਾਓ
Thank you so
side.
ਸਾਰੇ, ਆ ਜਾਓ ਸਾਰੇ, ਆ ਜਾਓ।
much Gunu Sahib vlogs ਵਾਲਿਆਂ ਦਾ।
$2, $2।
$2। ਕੀ ਦਾ ਚਾਕਲੇਟ ਹੈ
ਓ
ਇੱਕ ਤਾਂ $2 ਦਿੱਤਾ, ਹੁਣ ਖਾਣਾ ਨਹੀਂ ਗਏ।
ਮਾਸੀ, ਵੀਰੇ, 2 ਪੀਸ ਚ ਰੱਖਣਾ।
ਸਾਂਭ ਕੇ ਰੱਖਣਾ।
ਕਿੱਥੇ ਖੁੱਲਦਾ ਇਹ?
ਬਾਈ, ਬਹੁਤ ਨਹੀਂ।
ਮੈਨੂੰ ਸਵਾਦ ਲੱਗੀ।
ਚੱਕ।
ਅੱਲਾ ਭਾਈ, ਜਲਦੀ ਫੜ ਲੈ ਹੁਣ।
ਨੂਨ ਵਾਲੇ ਆ, ਨਾਲੇ ਕਹਿੰਦੀ ਮੈਨੂੰ ਸਵਾਦ ਲੱਗੇ ਹੈਰੀ, ਨਾਲੇ ਕਹਿੰਦੀ ਨੂਨ ਵਾਲੇ ਆ।
ਤੇ ਖਾਈਗਾ ਵੀ ਆਨੇ ਦੇ ਨੂਨ ਵਾਲੇ ਨੇਗੇ।
ਵੀਰੇ, ਆ ਜਾਓ ਪਾਪਾ।
ਜਦੋਂ ਨੂੰ ਤੁਹਾਡੇ ਸਰ ਨੇ ਆਉਣਾ, ਉਦੋਂ ਨੂੰ ਨਿਬੇੜ ਦੇਣੇ ਆ।
ਟੁੱਟ ਨਾ ਜਾ।
ਪਲੇਅਰ ਚੇਂਜ ਹੋ ਗਏ, ਮਾਨਵ ਵਰਸਸ ਹੈਰੀ।
ਫੋਨ ਦੇ ਦੋ, ਮੈਂ ਕਰ
ਬੇਟਾ, ਉਹ ਤਿੱਖੀ ਨਹੀਂ ਕੋਈ।
ਸੂਰਜ ਦੇਵਤਾ ਜੀ ਬਹੁਤ ਤਿੱਖੀ ਧੁੱਪ ਸਿੱਟ ਰਹੇ ਆ। ਮੱਚ ਗਈ ਮੈਂ ਧੁੱਪੇ ਬੈਠੀ ਬੈਠੀ। ਕੀ ਚਾਹੀਦਾ ਤੈਨੂੰ?
ਅੰਦਰ ਚੱਲਦੇ ਮੈਂ ਕਿਹਾ।
ਮੱਚ ਗਈ ਆ ਲਾ।
ਉਹ ਟੁੱਟਿਆ ਹੋਇਆ ਡਾਲਰ ਖੜ ਜਾਓ, ਦਿਖਾਈਏ ਡਾਲਰ ਕਿਵੇਂ ਸੀ।
ਓਏ, ਲਿਆਓ ਇੱਧਰ ਡਾਲਰ।
ਖੋਲ ਲਿਆ।
ਡਾਲਰ ਤੋੜਤਾ ਚਾਚੂ।
ਪਾਪਾ
ਓਏ, ਅੰਦਰ ਪਾਂਡਾ ਬਣਿਆ ਆ ਦੇਖ ਬੀਅਰ।
ਓ
ਦੇਖ ਕਿਵੇਂ ਉੱਤੇ ਚੜ ਜਾਂਦੇ ਆ ਸਾਰੇ ਜਾਣੇ। ਇੱਕ ਮਾਨਵ ਵੀ ਸਿਆਣਾ ਗੱਲਾਂ ਤੁਹਾਡੇ ਸਾਰਿਆਂ ਚ।
ਮਾਨਵ ਬਹੁਤ ਸਿਆਣਾ ਹੈ। ਇਹ ਤਾਂ ਮੰਨਦੇ ਆ, ਬਹੁਤ ਜ਼ਿਆਦਾ ਸਿਆਣਾ ਹੈ। ਬੋਲਿਓ ਵੀ ਨਾ ਚਾਚਾ ਜੀ, ਬੋਲਿਓ ਵੀ ਨਾ, ਉਹਨੇ ਲੜ ਪੈਣਾ ਉਹਨੂੰ ਕੁਝ।
ਉਹਨੇ ਬਿਨਾਂ ਕਿਸੇ ਦੇ ਬਰਥਡੇ ਤੋਂ ਕੇਕ ਕੱਟਤਾ।
ਕੇਕ ਨਾ ਕੱਟ ਦੂ ਦੁਬਾਰੇ।
ਹਾਂ।
ਕਿਵੇਂ ਆ ਡਾਲਰ?
ਸਾਰੀ ਵੀਡੀਓ ਦੇਖ।
ਹੈਰੀ ਵੀਰੇ ਨੂੰ ਦੇਣ ਵਾਲੇ ਬਾਹਲੇ ਆ ਗਏ।
ਹੈਰੀ ਵੀਰਾਂ
ਆ ਵੀਡੀਓ।
ਸਾਈਡ ਹੋ ਮੋਟੇ,
ਇੰਡੀਆ ਦਾ ਹੈ।
ਐਮ ਐਮ
ਸਾਈਡ ਹੋ ਜੋ।
ਹਾਂ, ਡਾਲਰ ਲਿਆ, ਡਾਲਰ, ਡਾਲਰ
ਸਪੈਸ਼ਲੀ ਐਂਟਰੀ ਵਾਸਤੇ ਤੁਹਾਡੇ ਵਾਸਤੇ ਰੱਖਿਆ।
ਡਾਲਰ।
ਤੱਕ।
ਜਗਤਾਰ ਸਰ ਨੂੰ ਡਾਲਰ ਦੋ, ਡਾਲਰ ਨਾਲ ਸਨਮਾਨਿਤ ਕੀਤਾ ਜਾਵੇ
ਕਹਿੰਦੇ ਜਾਓ ਬਸ।
ਪਹਿਲਾਂ ਹੈਰੀ ਨੂੰ ਕੀਤਾ, ਹੁਣ ਉਹ ਸਾਹਿਬ ਨੂੰ ਸਨਮਾਨਿਤ ਕਰੋ।
ਜਗਤਾਰ ਸਰ ਨੂੰ।
ਹੁਣ ਵੀਰੇ ਨੂੰ ਸਨਮਾਨ ਕੀਤਾ ਗਿਆ।
ਹੈਰੀ ਕੀ ਕਹਿੰਦਾ ਸੀਗਾ?
ਵੀਰੇ ਹਲੋ, ਫੋਟੋ ਕਰਾਈਏ ਵੀਰੇ।
ਹੈ ਜਗਤਾਰ, ਹੈਰੀ ਕੀ ਕਹਿੰਦਾ ਸੀ? ਚਾਚੂ ਘਰੇ ਹੀ ਆ।
ਹੈਰੀ, ਹਾਂ, ਚਾਚੂ ਕਰਾਂਗੇ।
ਪਹਿਲਾਂ ਆਹ ਟੇਸਟ ਕਰ ਲੈ।
ਗੁੰਨੂ ਹੋਰਾਂ ਮਾਰ ਲਾ ਕੇ ਚਾਚੂ ਬਣ ਗਿਆ ਬਾਈ ਮੇਰਾ ਹੁਣ। ਬਾਈ ਚਾਚੂ ਆ ਮੇਰਾ।
$2।
ਇਹ ਕੌਣ ਲੈ ਕੇ ਆਇਆ? ਇਹ ਮੈਂ
ਖਾ ਲਓ, ਖੋਲ ਲਓ।
ਐਡਾ ਹੋਣਾ
ਨਹੀਂ ਲੈ ਕੇ ਆਈ।
ਬੋਲੇ ਗਏ ਸੀ।
ਬਸ ਨਿੰਦਿਆ ਕਰਤੀ, ਹੁਣ ਨਹੀਂ ਫੜਦਾ।
ਸਨਮਾਨ ਕੀਤਾ ਵੀਰੇ ਤੁਹਾਨੂੰ।
ਅਸ ਤਾਂ ਖਾ ਵੀ ਨਹੀਂ।
ਡਾਲਰ ਦੀ ਨਿੰਦਿਆ ਕਰਤੀ ਇਹਨੇ। ਕੋਈ ਸਵਾਦ ਬਹੁਤ ਹੈਗਾ।
ਪੇਪਰ ਟੂਪਰ ਲੱਗੇ ਹੋਏ ਨੇ।
ਮੈਂ ਕਿਹਾ ਐਡਾ ਵੱਡਾ ਡਾਲਰ
ਹੋਰ।
ਨੇੜੇ ਤੇੜੇ ਨਹੀਂ ਆਇਆ ਬਾਈ। ਯੈਸ ਆਈ ਨੋ ਬ్రో।
ਕਦੇ ਏਦਾਂ ਤੋਂ
ਕਲੀ ਨਹੀਂ ਨਹੀਂ, ਜੋਟਾ ਜੋਟਾ ਜੋਟਾ।
ਹੈ ਕਲੀ ਕੀ ਜੋਟਾ ਦੱਸੋ ਭਾਬੀ।
ਕਲੀ।
2 2 2 ਕਲੀ।
ਕਲੀ।
ਕਲੀ ਚੱਲ ਮੇਰੀਆਂ ਹੋ ਗਈਆਂ।
ਬਸ ਇਦੋਂ ਬਾਅਦ ਮੈਂ ਹਾਰ ਜੂਗਾ।
ਕੀ ਮਤਲਬ ਕੀ ਹੁੰਦਾ ਇਹਦਾ?
ਕਲੀ ਮਤਲਬ ਈਵਨ, ਉਹ ਔਡ, ਜੋਟਾ ਮਤਲਬ ਈਵਨ।
ਔਡ। ਈਵਨ।
ਸਮਝ ਨਹੀਂ ਲੱਗੀ।
ਆ ਗਈ, ਆ ਗਈ, ਆ ਗਈ, ਆ ਗਈ।
ਈਵਨ ਔਡ ਪਤਾ ਕੀ ਹੁੰਦੇ ਨੇ? ਜਿਹੜੇ 2 ਨਾਲ ਡਿਵਾਈਡ ਹੋ ਜਾਂਦੇ ਨੇ ਉਹਨੂੰ ਈਵਨ ਕਹਿੰਦੇ ਨੇ, ਜਿਹੜੇ ਨਹੀਂ ਹੁੰਦੇ ਉਹ ਆਡ। ਯੈਸ, ਮੈਂ ਭੁੱਲਿਆ ਨਹੀਂ ਹੈਗਾ ਮਤਲਬ ਅੱਜ ਤੱਕ ਮੈਂ।
ਆ ਗਏ।
ਕਿਵੇਂ ਪ੍ਰਸ਼ਾਦ ਵੰਡੀ ਜਾਂਦੇ, ਇਹ ਤਾਂ ਖਾ ਗਏ ਤੇਰੇ ਜੋਗਾ।
ਵਾਹਿਗੁਰੂ ਜੀ।
ਤੇਰੇ ਹੱਥੇ ਰੱਖਿਆ ਸੀ ਆ।
ਪ੍ਰਸ਼ਾਦ ਪ੍ਰਸ਼ਾਦ ਮਿਲੀ ਜਾਂਦਾ।
ਹਾਲੇਲੂਇਆ।
ਖਤਮ ਕਰਤਾ ਵੀ ਨਾ ਖਤਮ।
ਕਿੱਧਰ ਰੱਖੇ ਸੀ ਦੇ ਦੇ।
ਇਕੱਠਿਆਂ ਨੇ ਖਾਣ ਦਾ ਲਿਖਿਆ ਸੀਗਾ।
ਸਾਡੇ ਲਈ ਸਪੈਸ਼ਲੀ ਰੱਖੇ ਸੀ।
ਹਾਂ, ਹੁਣ ਸਾਡੇ ਕੋਚ ਸਾਹਿਬ ਆ ਗਏ ਮੈਦਾਨ 'ਚ।
ਆ ਤੂੰ ਕੋਸਾ, ਆ ਤੂੰ ਕੋਸਾ।
ਵੀਰੇ ਨਾਲ ਮੈਂ ਖੇਲੂ ਬਾਜੋ।
ਜਾ ਓਏ।
ਗੁੰਨੂ ਵਰਸਸ ਜਗਤਾਰ ਸਰ।
ਮੇਰੀ ਵਾਰੀ ਹੈ ਸਭ, ਮੇਰੀ ਹੈ। ਮੇਰੇ ਤੋਂ ਬਾਅਦ ਤੇਰੀ ਆ। ਨਹੀਂ, ਮੇਰੀ ਹੈ, ਮੇਰੀ ਹੈ ਸਭ, ਮੇਰੀ ਹੈ।
ਇਹ
ਸਭ ਮੇਰੀ ਵਾਰੀ ਹੈ। ਮੇਰੇ ਤੋਂ ਬਾਅਦ ਕਰ ਲਈ।
ਮੈਂ ਤਾਂ ਦੇ ਦੇ ਇੱਕ, ਸਭ ਇੱਕ ਕਰ ਦੇ ਦੇ ਦੀਦੀ ਨੂੰ।
ਇਸ ਤੋਂ ਬਾਅਦ ਤੇਰੀ ਵਾਰੀ।
ਦੇਖ, ਮਨਮੀਤ ਨੇ ਮਿੰਟ ਚ ਆਊਟ ਹੋ ਜਾਣਾ।
ਮਨਮੀਤ ਮਿੰਟਾਂ ਚ ਆਊਟ ਹੋ ਗਈ। ਮਨਮੀਤ ਮਿੰਟਾਂ ਚ ਆਊਟ।
ਹੋ ਗਈ।
ਇਹ ਐਡਾ ਤਕੜਾ ਸ਼ਾਟ।
ਓ ਇਹ ਦੋਨੋਂ ਭੈਣ ਭਰਾ ਤੈਨੂੰ ਅੱਜ ਖੰਭੇ ਤੇ ਬਿਠਾ ਕੇ ਛੱਡਣਗੇ।
ਵੀਰੇ, ਬੈਠਣ ਦੀ ਤਿਆਰੀ ਕਰ ਲਓ।
ਮੰਕੀ ਸ਼ਾਟ ਸੀਗਾ।
ਕਲੀ ਕੇ ਜੋਟਾ।
ਅੱਗੇ ਵਿਚਾਰਾ ਹਾਰ ਗਿਆ ਸੀ।
ਚਲੋ ਜੀ, ਸ਼ੋਰੂਮ ਚੱਲ ਕੇ ਆਉਂਦੇ ਆ। 2 ਵਜੇ ਦੀ ਅਪਾਇੰਟਮੈਂਟ ਸੀਗੀ ਆਪਣੀ। ਨਾਲ ਚੋਬਰ ਵੀ ਚੱਲੇ ਆ, ਖੇਡੀ ਜਾਂਦੇ ਆ ਬਾਹਰ।
ਚਲੋ ਚੱਲੀਏ। ਖਾਸ ਆ ਗਏ ਫੈਨਸ ਬਹੁਤ ਨੇ ਆਪਣੀ ਗੱਡੀ ਲੈ ਕੇ ਆਏ ਨੇ।
ਵੀਰੇ, ਤੁਸੀਂ ਵੀ ਜਾ ਰਹੇ ਹੋ ਨਾ ਨਾਲ?
ਪਿੱਛੇ ਬੜੀ ਘੈਂਟ
ਬਾਏ ਜਵਾਕੋ, ਬਾਏ।
ਚਾਈਲਡ ਲੌਕ ਲਾ ਰੱਖਿਆ।
ਹਾਂ।
Bye guys.
ਬਾਏ। ਆ ਕੀ ਹੋ ਗਿਆ?
ਲੋ ਗਾਇਸ, ਜਨਾਬ ਜੀ ਹੋਰੀ ਚਲੇ ਗਏ ਸੀ, ਹੁਣ ਮੈਂ ਮਿੰਦਰ ਵਾਲਿਆਂ ਦੇ ਜਾਣਾ ਸੀ ਥੋੜਾ, ਤੇ ਜਵਾਕ ਥੱਕ ਗਏ, ਹੁਣ ਅੰਦਰ ਬਹਿ ਗਏ ਮੂਵੀ ਲਾ ਕੇ। ਕਹਿੰਦੇ ਭੁੱਖ ਲੱਗੀ ਆ ਮਾਸੀ, ਮੈਗੀ ਖਵਾ ਦੇ। ਮੈਗੀ ਬਣਾਉਂਦੇ ਉਹਨਾਂ ਵਾਸਤੇ। ਅੰਦਰ ਬੈਠੇ ਆ ਹਨੇਰੇ 'ਚ, ਲਾਈਟਾਂ ਬੰਦ ਕਰਕੇ ਕੰਬਲ ਲੈ ਕੇ। ਜੇ ਮੈਂ ਲਾਈਟ ਛੱਡੀ ਨਾ, ਦੇਖਿਓ ਰੌਲਾ ਪਾਉਂਦੇ। ਹੈਲੋ ਗਾਇਸ, ਕਿਵੇਂ ਬੈਠੇ ਆ ਲਾਈਨ 'ਚ?
ਚਾਚੀ ਜੀ, ਥੋੜਾ ਜਿਹਾ ਸਾਈਡ।
ਆਏ ਹਾਏ, ਦੇਖ ਲਓ, ਮੈਂ ਕਿਹਾ ਸੀ ਨਾ ਚਾਚੀ ਸਾਈਡ ਹੋ ਜਾ, ਮਾਸੀ ਸਾਈਡ ਹੋ ਜਾ। ਏਡੇ ਖੁੱਬੇ ਪਏ ਆ ਮੂਵੀ 'ਚ। ਇਹ ਤੁਹਾਡਾ ਮੂੰਹ ਮਚਾ ਦੂਗਾ ਤੁਹਾਡਾ ਸਿਆਣਾ ਕਾਕਾ।
ਉਹਨੂੰ ਲੱਗ ਗਿਆ ਪਤਾ।
ਸੈਬੂ ਗਰਮਾ।
ਮੈਂ ਨਹੀਂ ਖਾਣੀ ਅਜੇ। ਸਭੂ ਕਰਮਾ ਬੇਬੀ। ਡੋਲ ਦੇ ਚੰਗੀ ਤਰ੍ਹਾਂ, ਸਾਰੀ ਮਾਰ ਪਲੇਟ ਵਗਾ ਕੇ। ਤੇਰੇ ਮੂੰਹ ਤੇ ਨਾ ਮਾਰ। ਗੋਲ ਗੋਲ ਹੋ ਰਹੇ। ਮਨਮੀਤ ਵੀ ਦੇਖਤੀ।
ਲੈ ਸਾਰੇ ਜਾਣੇ ਇੱਧਰ ਦੇਖੋ, ਤੁਹਾਡੀ ਫੋਟੋ ਕਰ ਕਮਲਿਆਂ ਦੀ।
ਓ ਯੂਨੀਕੋਰਨ, ਯੂਨੀਕੋਰਨ। ਆ ਜਾੜ ਤੇ ਲੱਗ ਗਈ, ਦੂਜੀ ਜਾੜ ਤੇ ਲੱਗ ਗਈ।
ਤੂੰ ਕਹਿੰਦਾ ਸੀਗਾ ਠੰਡਾ, ਦੂਜੀ ਝਾੜ ਤੇ ਲੱਗ ਗਈ।
ਉਹ ਜਿਹੜੀ ਦਰਦ ਹੁੰਦੀ ਹੈ ਮੈਨੂੰ ਉਹਦਾ ਬਹੁਤ।
ਵਿਛਾ ਲਓ।
ਇਹ ਤਾਂ ਮੈਂ ਸਾਹਿਬ ਨੂੰ ਦਿੰਦੀ ਸੀਗੀ। ਇਹ ਤੇ ਲੋ।
ਇਹ ਲੋ। ਮੈਂ ਉਹ ਲੈ ਕੇ ਆਇਆ ਕਰਾਲੀ ਹੋਏ।
ਕੀ ਲੈਣਾ?
ਨਿਊਜ਼ਪੇਪਰ ਲੈ ਕੇ ਆਵਾਂ?
ਮੈਂ ਦੂਰ ਆ, ਮੈਂ ਲਿਆ, ਰੱਖ ਲੈ ਇੱਥੇ।
ਨਹੀਂ ਆਈਦਾ ਫਲਾਈ ਆਵਾਂ।
ਕਿਵੇਂ ਲੱਗੀ ਮੈਗੀ? ਸਭ ਤੋਂ ਪਹਿਲਾਂ ਖਾ ਖਾ ਕੇ ਦੇਖ। ਉਹ
ਉਹਨੇ ਤਾਂ ਮੂਵੀ
ਉਹਨੇ ਮੂਵੀ ਦੇਖਣੀ ਆ।
ਓਏ ਰੋਕੀ ਯਾਰ, ਕਿੱਥੇ ਹੈ?
ਮਿੱਤੂ ਕੋਲੇ ਆਓ ਪਿਆ, ਚੱਲ ਚੱਲੀ ਜਾਂਦੋ, ਖਾ ਲੋ ਖਾ ਲੋ ਖਾ ਲੋ।
ਕੰਮ ਆਪਣਾ ਹੋਇਆ ਨਹੀਂ, 4-5 ਦਿਨਾਂ ਬਾਅਦ ਹੋਊਗਾ ਕਹਿੰਦੇ। ਗੇੜਾ ਹੀ ਲੱਗਿਆ ਆਪਣਾ।
ਏਸੀ ਟੈਸਟ ਕਰਦਾ ਸੀ ਬਾਈ ਮੈਂ।
ਹਾਂ, ਹੀਟਰ।
ਏਸੀ ਏਸੀ ਠੰਡਾ ਬੜਾ, ਗਰਮੀ ਬੜੀ ਲੱਗੀ ਜਾਂਦੀ।
ਅੱਛਾ,
ਐਡੀ ਤਾਂ ਜਾਟਕ ਬਾਹਰ ਰੱਖੀ ਮੈਂ ਜਾਟਕ।
ਚਲੋ,
ਮੈਂ ਚਲਾਵਾਂ? ਓਹੋ, ਐਡਾ ਸਤ। ਹੇ ਪ੍ਰਭੂ,
ਵਾਹਿਗੁਰੂ ਗਿਆ। ਚਲੋ,
ਵਾਹਿਗੁਰੂ ਸਤਨਾਮ।
ਜਿਹੜਾ ਬੈਠਾ ਉਹੀ ਚਲਾਊ। ਕਿਵੇਂ ਅੱਗੇ ਕਰਾਤੀ ਸੀ ਗੱਡੀ?
ਹਾਂ, ਮੈਂ ਅੱਗੇ ਕਰ ਲਈ ਸੀ। ਉਹ ਕਹਿੰਦੇ ਅੱਗੇ ਕਰ ਲਓ ਮੜੀ ਜੀ। ਜਾਣਾ ਹੈ।
ਹਾਂ, ਆਉਂਦਾ ਨਹੀਂ ਯਾਰ।
ਬਹੁਤ ਵਧੀਆ ਬਈ ਯਾਰ, ਕਿਰਪਾ ਮਾਲਕ ਦੀ।
ਕਿਰਪਾ ਮਾਲਕ ਗੱਲ ਤੇ।
ਸਾਨੂੰ ਗੱਡੀ ਦੇਤੀ ਯਸ਼ੂ ਨੇ, ਅਸੀਂ ਮਿੰਟੂ ਬਾਈ ਦੇ ਘਰੇ ਚੱਲੇ ਆ,
ਬੱਲੇ ਯਸੂ ਦੀ ਬੱਲੇ ਬੱਲੇ, ਯਸੂ ਦੀ ਬੱਲੇ।
ਚੱਲੇ ਆ।
ਘਰੇ ਦਿਖਾਉਣੇ ਜਾ ਕੇ ਕਹਿੰਦੇ।
ਘਰੇ ਦਿਖਾਉਣੇ ਹੈਗੇ, ਨਿਊ ਵਿਪ ਲਿਆਂਦੀ ਆ।
ਹਾਂ,
ਪਾਪਾ, ਮੈਂ ਗੱਡੀ ਲੈ ਲਈ, ਵਿਹਲੇ ਬੈਠੇ ਨੇ।
ਸਹੀ ਆ।
ਆਓ ਸ਼ਾਬਾਸ਼,
इसका हिसाब लगा लो।
ਤੁਹਾਡੇ ਦੋ ਜਾਣੇ ਕਿੱਧਰ ਗਏ?
ਗਏ
ਵਿੱਚ ਰਹਿ ਗਈ ਵਿਚਾਰਿਆਂ ਦੀ ਫਿਲਮ। ਚੁੱਪ ਚਾਪ ਜਾ ਕੇ ਬਹਿ ਗਿਆ, ਮੈਡਮ ਨੇ ਰੌਲਾ ਹੀ ਨਹੀਂ ਪਾਇਆ।
ਉਹਨਾਂ ਨੇ ਦੇਖ ਲਈ ਸੀਗੀ ਮੰਮੀ ਅਸੀਂ, ਮਨਮੀਤ ਆਈ ਸੀਗੀ ਨਾ, ਉਹ ਗਏ ਸੀਗੇ ਫੰਕਸ਼ਨ ਤੇ, ਉਦੋਂ ਅਸੀਂ ਦੇਖ ਪਰ ਜਸ਼ਨਦੀਨ ਨੇ ਨਹੀਂ ਦੇਖੀ ਸੀਗੀ।
ਚੱਲ ਤੁਸੀਂ ਦੇਖ ਲਓ, ਤੁਸੀਂ ਦੇਖ ਲਓ।
ਇੱਕ ਘਾਟੇ ਦੇ ਮਨਮੀਤ ਕਹਿੰਦੀ ਸੱਪ ਬੀਣ ਵਜਾਉਂਦਾ ਹੁੰਦਾ, ਉਹ ਨਾ ਦੇਖਿਓ।
ਲਓ ਜੀ, ਦੋ ਜਣੇ ਚਲੇ ਗਏ, ਲੈ ਗਏ, ਇਹ ਰਹਿ ਗਏ। ਬਾਹਰ ਕੌਣ ਫਿਰਦਾ? ਦੇਖ ਕੇ ਆਉਂਦੇ ਹਾਂ, ਗਲੀ 'ਚ ਗੇੜਾ ਲਾ ਕੇ ਆਉਂਦੇ ਹਾਂ।
ਭੂਤ ਵਾਲੀ ਫਿਲਮ ਸੀਗੀ।
ਭੂਤ ਵਾਲੀ ਫਿਲਮ ਸੀਗੀ। ਵੀਰੇ, ਇੰਨਾ ਡਰਾਉਂਦੇ ਹੋ। ਲਾਈ ਕਿਉਂ ਫਿਰ?
ਮਾੜਾ ਗੇਟ ਖੋਲਿਆ।
ਇਹ ਪੂਰੇ ਫਿਲਮ ਚ ਡਰ ਲੱਗਿਆ।
ਅੰਦਰ ਕੇ ਸਾਹ
ਚਾਚੂ ਉੱਥੇ ਡੋਰ ਦੇ ਅੰਦਰ ਜਾ ਰਹੀ ਹੈ ਚੰਦਰਮੁਖੀ ਦੇ।
ਫਿਰ ਅਸੀਂ ਇਧਰੋਂ ਅਸੀਂ ਕਰਤਾ, ਡੋਰ ਖੋਲਤਾ।
ਹੋਰ ਇਧਰੋਂ ਖੁੱਲ ਗਿਆ, ਉਹ ਵੀ 2 ਮਿੰਟ ਬਾਅਦ ਆਏ ਹੈ।
ਉਹਨਾਂ ਨੇ
ਵੀਰੇ, ਇੱਥੇ ਬਹਿ ਜਾਓ ਚੁੱਪ ਕਰਕੇ, ਜਾਣਾ ਨਹੀਂ ਹੈ।
ਵੀਰੇ ਨੂੰ
ਚਾਚੂ, ਲਾਈਟਸ ਬੰਦ ਕਰ ਦੋ।
ਲਾਈਟ ਬੰਦ ਹੋ ਗਈ ਸੀਗੀ।
ਵੀਰੇ ਨੂੰ ਖੇਡਦੇ ਦੇਖਦੇ ਆ।
ਦੇਖ ਲਓ, ਮੈਨੂੰ ਕੋਈ ਚੱਕਰ ਨਹੀਂ।
ਅੱਜ ਬੱਚਾ ਪਾਰਟੀ ਘਰੇ ਆ ਸਾਰੇ ਆਪਣੇ। ਦੁੱਧ ਉਹਨਾਂ ਨੂੰ ਪੀਣਾ ਨਹੀਂ।
ਟੈਸਟ ਬਣਾ ਲਓ। 5 ਦਿਨ ਹੋ ਗਏ ਉਹਨਾਂ ਨੂੰ ਕਹਿਣਾ ਵੀ ਪੜ੍ਹ ਲੈਂਦੇ, ਕੱਲ ਫਿਰ ਜਾਣਾ ਤਾਂ ਟੈਸਟ ਕਦੋਂ ਕਰੂਗੀ ਰਿਵਾਈਜ਼?
ਸ਼ਾਮ ਨੂੰ ਕਰ ਲਓਗੇ।
ਹੁਣ ਫਿਲਮ ਤਾਂ ਨਹੀਂ ਦੇਖਣੀ?
ਨਾ।
ਇੱਥੇ ਆਊਗਾ।
ਬਾਹਰ ਹੀ ਆਉਂਦਾ ਕਹਿੰਦਾ, ਆਵਾਜ਼ ਮਾਰ।
ਗਾਇਸ, ਪਾਪਾ ਹੁਣ ਗੱਡੀ ਸਾਈਡ ਤੇ ਲਾ ਰਹੇ ਆ।
ਐਕਟਿਵਾ ਤੇ ਚੱਲਿਆ ਅਕੈਡਮੀ?
ਹਾਂਜੀ।
ਆਏ ਹਾਏ, ਠੰਡ ਚ ਹੁੰਦੇ ਐਕਟਿਵਾ ਤੇ, ਮਸਾਂ ਗੱਡੀ ਦਾ ਖਹਿੜਾ ਛੱਡਦੇ ਹੀ ਨਹੀਂਗੇ। ਗੱਡੀ ਤੋਂ ਬਿਨਾ ਜਾਂ ਤੁਹਾਡੀ ਜਾਇਆ ਨਹੀਂ ਜਾਂਦਾ। ਨਾ ਨਾ ਨਾ, ਉੱਤੇ ਡਿੱਗ ਗਈ ਨਾ।
ਪਾਪਾ ਦੀ ਵੀ
ਖੜੀ ਵੀ ਉਹੋ ਜਿਹੀ ਜਗ੍ਹਾ ਤੇ ਨਾ ਪੁੱਤ।
ਕਰ ਦੂੰਗਾ ਮੈਂ।
ਸ਼ਰਾਰਤੀ ਬੱਚੇ ਆ ਇਹ, ਸ਼ਰਾਰਤੀ ਬੱਚੇ। ਅੱਜ ਮੇਰਾ ਘਰ ਵਾਲਾ ਐਕਟਿਵਾ ਤੇ ਜਾਊਗਾ, ਮਜ਼ਾ ਆਊਗਾ। ਜਦ ਡਿੱਗੀ ਨਾ, ਸਟੈਂਡ ਬੰਦ ਹੋ ਜਾਣਾ ਉਹਦਾ। ਠੰਡ 'ਚ ਜਾਊਗਾ, ਠੰਡ 'ਚ। ਆ ਕੇ ਦੇਖਿਓ, ਕਹੂਗਾ ਸਿਰ ਦੁਖਣ ਲੱਗ ਗਿਆ। ਦੇਖੀ ਜਾਇਓ ਗਾਇਸ, ਦੇਖੀ ਜਾਇਓ। ਅੱਜ ਮੇਰੇ ਘਰ ਵਾਲਾ ਐਕਟਿਵਾ ਤੇ ਜਾਊਗਾ, ਉਹ ਵੀ ਸ਼ਾਮ ਨੂੰ। ਆਏ ਹਾਏ।
4 ਵਜੇ ਵਾਲੇ ਜਾ ਸਕਦੇ।
ਆਏ ਹਾਏ, ਫਿਰ ਠੰਡ ਲੱਗੂਗੀ।
ਦੇਖ ਲਓ, ਐਕਟਿਵਾ ਪਿੱਛੇ ਬੋਟਲ ਭਰ ਲਿਆਈ। ਦੇਖ ਲਓ, ਜਿੱਦੇ ਡਿੱਗੀ ਜਿਹਦੇ ਤੇ ਫਿਰ ਉਹਦੇ ਨਾਲ ਤਾਂ ਕੁੱਟ ਪਊਗੀ ਤੇ ਨਾਲ ਚੱਕਣਾ ਨਹੀਂ ਅਸੀਂ, ਥੱਲੇ ਹੀ ਪਿਆ ਰਵੇ ਭਾਵੇਂ ਸਾਰਾ ਦਿਨ।
ਚੱਕ ਸਫਾਈ ਕਰਤੀ।
ਐਕਟਿਵਾ ਦੇ ਮਾਰਦਾ ਗਾਇਸ, ਮੇਰੇ ਮਾਰਦਾ।
ਮਾਰਿਆ ਨਹੀਂ ਯਾਰ।
ਕੈਪ ਲੈ ਸਿਰ ਤੇ ਕੈਪ, ਹਵਾ ਵੱਜੂਗੀ।
ਹੈ ਨਹੀਂ।
ਕੈਪ ਲਿਆ ਕੇ ਦਿੰਨੀ ਅੰਦਰੋਂ।
ਅਰੇ ਨਹੀਂ।
ਲਿਆਓ ਮੇਰੀ ਗੱਡੀ ਦੀ ਚਾਬੀ।
ਬਸ
ਪਾਇਆ ਨਹੀਂ ਇਹਨੇ ਪਾਣੀ, ਦੇਖਿਓ ਕਿ ਪਾਣੀ ਤਾਂ ਮੈਂ ਮਾਈਕ੍ਰੋਵੇਵ 'ਚ ਰੱਖ ਕੇ ਆਈ ਹਾਂ, ਗਰਮ ਹੋਣਾ। ਦੇਖਿਓ।
ਉਹੀ ਤਾਂ ਪਾ ਕੇ ਆਈ ਹਾਂ।
ਐਡਾ ਬੋਤਲਾਂ ਚੱਕ ਲੈ, ਨਾਲੇ ਕਹਿੰਦੀ ਸੀ ਛੋਟੀ ਲੈ ਕੇ ਜਾਊਂਗੀ।
ਬਸ।
ਦੇਖ ਲਓ, ਇਹ ਬਾਹਲੀ ਆਲਸੀ ਕੁੜੀ ਹੈ ਗਾਇਸ ਸਾਡੀ, ਲੱਤਾਂ ਦੁਖਦੀਆਂ।
ਮੇਰੀ ਲੱਤਾਂ ਗਈਆਂ।
ਇੰਨੇ ਕੁ ਪਾਣੀ ਨਾਲ ਸਰ ਜੂਗਾ? ਜ਼ਿਆਦਾ ਗਰਮ ਨਹੀਂ ਹੋਇਆ।
ਗਾਇਸ, ਅਸੀਂ ਚੰਦਰਮੁਖੀ 2 ਦੇਖੀ।
ਚੰਦਰਮੁਖੀ ਦੇਖਦੇ ਦੇਖਦੇ ਨਹੀਂ ਥੱਕੇ।
ਸਾਰੀ ਦੇਖ ਲਈ। ਪਹਿਲਾਂ ਅਸੀਂ ਮਾਨਵਰਾਂ ਨਾਲ ਦੇਖੀ ਸਾਰੀ ਬਹਿ ਕੇ ਅੱਧੀ, ਫਿਰ ਜਸ਼ਨ ਦੀਦੀ ਹੋਰਾਂ ਨਾਲ, ਜਸ਼ਨ ਦੀਦੀ, ਮੈਂ ਤੇ ਸਾਹਿਬ ਨੇ, ਫਿਰ ਮੈਂ ਤੇ ਸਾਹਿਬ ਨੇ ਕੱਲੀ ਨੇ ਦੇਖੀ।
ਹੁਣ ਅਕੈਡਮੀ ਜਾਓ ਤੇ ਵੀਰਾ ਦਿਖਾਊਗਾ ਉੱਥੇ ਚੰਦਰਮੁਖੀ।
ਚੰਦਰਮੁਖੀ 2।
ਬਾਏ,
ਚੰਦਰਮੁਖੀ ਤੈਨੂੰ ਦਿਖਾਊਗਾ ਵੀਰਾ। ਹਾਂ।
ਭਾਜੋ ਜਲਦੀ ਆ ਜਾਓ।
ਬਾਏ, ਠੀਕ ਹੈ।
ਤੇਰੇ ਕੈਪ ਲੈ ਪਿੱਛੇ।
ਕਰੋ।
ਗਾਇਸ, ਆਪਣਾ ਜੰਤਰ ਬਿਫੋਰ ਤੇ ਆਫਟਰ। ਬਿਫੋਰ ਤੁਸੀਂ ਦੇਖ ਲਈ ਨਾ, ਆਫਟਰ ਤੁਹਾਨੂੰ ਦਿਖਾਉਂਦੇ ਆ। ਲੋ ਗਾਇਸ, ਦੇਖੋ, ਬਿਲਕੁਲ ਨਵੀਂ। ਇਹ ਵਾਲੇ ਜੰਤਰ ਨਾਲ ਤੁਸੀਂ ਹਰ ਇੱਕ ਚੀਜ਼ ਨੂੰ ਨਵਾਂ ਬਣਾ ਸਕਦੇ ਹੋ। ਇਹ ਵਾਲੇ ਜੰਤਰ ਨਾਲ ਬਹੁਤ ਕਾਮਯਾਬ ਜੰਤਰ ਆ ਇਹ। ਹੈਲੋ ਗਾਇਸ, ਇਸਕੋ ਐਸੇ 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 ਐਸੇ, ਐ ਲੱਗਦੀ ਹੈ ਜਮਾਂ ਜਿਵੇਂ ਨਵੀਂ ਹੁਣੇ ਖਰੀਦ ਕੇ ਲਿਆਂਦੀ ਹੁੰਦੀ ਹੈ ਨਾ ਜਨ।
ਹੂੰ।
ਭੰਨ ਤੇ ਭਾਂਡੇ।
ਆ ਦੇਖੋ ਗਾਇਸ।
ਨਹੀਂ, ਰੱਖ ਦੇ।
ਸੈਬੂ ਦੇ ਪਿਛਵਾੜੇ ਤੇ ਲਾ ਦੇ, ਇੱਕ ਲਾ ਦੇ, ਜ਼ੋਰ ਦੀ ਲਾ ਦੇ, ਚੱਲ ਬਸ।
ਨਾ ਨਾ, ਭਾਂਡੇ ਲੱਗ ਜਾਣੇ।
ਆ ਥੱਪੜ ਵੇ ਗਿਆ ਓਏ।
ਗਾਇਜ਼, ਆਪਾਂ ਨੇ ਰੋਟੀ ਖਾ ਲਈ। ਅੱਜ ਮੇਰੀ ਮਾਂ ਦੇ ਹੱਥਾਂ ਦਾ ਸਾਗ ਖਤਮ ਹੋ ਗਿਆ। ਲਾਸਟ ਡੇ ਸੀ, ਕੌਲਾ ਖਾਲੀ ਹੋ ਗਿਆ। ਸਵਾਦ ਸੀ, ਬਹੁਤ ਹੀ ਸਵਾਦ ਸੀ ਮਾਤਾ, ਬਹੁਤ ਹੀ ਸਵਾਦ ਸੀ।
ਉੱਥੋਂ ਲੈ ਕੇ ਆਉਂਗੇ ਅੱਜ ਫੇਰ, ਕੱਲ ਫੇਰ ਲੈ ਕੇ ਆਉਂਗੇ।
ਹੋਰ
ਸਵਾਦ ਸੀਗਾ। ਅੱਜ ਤਾਂ ਖਾਧਾ ਹੀ ਨਹੀਂ, ਖਾਧਾ ਨਹੀਂ ਸੀਗਾ ਉਦੋਂ ਬੁਆ ਨਾਲ। ਆਪਾਂ ਤਾਂ ਰੋਟੀ ਵੀ ਨਹੀਂ ਖਾਧੀ ਗਾਇਸ, ਅਸੀਂ ਖਾਣੀ ਵੀ ਨਹੀਂ, ਸਾਡੇ ਜੀ ਨਹੀਂ ਹੈਗਾ ਰੋਟੀ ਖਾਣ।
ਅੱਜ ਨਹੀਂ ਖਾਇਆ, ਪਹਿਲਾਂ ਤਾਂ ਖਾਇਆ ਸੀ।
ਸਾਡਾ ਰੋਟੀ ਖਾਣ ਦਾ ਜੀ ਨਹੀਂ। ਖਾ ਲਈ ਆਪਾਂ ਮੈਨੂੰ ਸਾਗ ਨਾਲ।
ਮੈਂ ਤੈਨੂੰ ਪੁੱਛਿਆ। ਮੇਰਾ ਸਾਗ ਖਤਮ ਹੋ ਗਿਆ ਬਸ। ਮੇਰੀ ਮਾਂ ਦੇ ਹੱਥ ਭਾਂਡੇ ਖਾਲੀ ਤੇ ਮੇਰੇ ਸਾਗ ਦੇ ਨਾਲ ਨਾਲ ਹੀ ਅੱਜ ਦੇ vlog ਦਾ ਆਪਾਂ ਇੱਥੇ ਕਰਦੇ ਐਂਡ। ਕੀ ਆ, ਕੀ ਬੋਲੀ ਜਾਂਦੇ?
ਐਂਡ ਕਰ ਦੋ ਮੈਂ ਕਿਹਾ।
ਕੱਲ ਅਸੀਂ ਰੋਟੀ ਖਾ ਲਈ ਪਰ ਗੁੰਨੂ ਨਾ।
ਓਕੇ, ਬਾਏ, ਗੁੱਡ ਨਾਈਟ, ਸੋ ਜਾਓ ਸਾਰੇ ਜਾਣੇ।
Bye bye.
Okay, bye guys, good night, take care. ਕੱਲ ਮਿਲਾਂਗੇ ਇੱਕ ਹੋਰ ਨਵੇਂ ਤੇ ਘੈਂਟ ਜਿਹੇ vlog ਦੇ ਨਾਲ।
Like, like, share, comment ਕਰ ਜਾਓ।
ਕੀ ਕਰਨਾ
Okay, bye bye, good night, take care, love you, bye bye, bye bye, tata, see you. ਸਖੀਆਂ ਓਕੇ ਓਏ ਸਖੀਆਂ, ਤੂੰ ਬਸ ਗਾਣਾ ਸੁਣ ਮੇਰਾ। ਸਖੀਆਂ ਵੇਲਾ ਆ ਵੇਲਾ ਅੜਦਾ ਵੇਲਾ ਸਗੜਾ ਆ ਚਲੋ ਮੇਰੇ ਇਕੱਠੀਆਂ ਹੋ ਕੇ ਆ ਜਾਓ ਵੇ, ਆ ਜਾਓ ਨੀ, ਬਾਦੋ ਨਨੂ ਬਾਦੋ ਆ ਜਾਓ ਨੀ। ਅੱਜ ਦਾ ਵੇੜਾ ਸ਼ਗਨਾਂ ਵਾਲਾ, ਅੱਜ ਦਾ ਵੇੜਾ ਸ਼ਗਨਾਂ ਵਾ, ਪਾ ਕੇ ਬੋਲੀਆਂ ਪਾ ਕੇ ਧਿਆ ਕੇ ਸਤਿਗੁਰ ਨੂੰ ਵਾਹਿਗੁਰੂ, ਪੈਰ ਗਿਰੇ ਵਿੱਚ ਪਾ ਮੇਰਾ ਦਿਖਾ ਸਤਿਗੁਰ ਨੂੰ ਪੈਰ ਗਿਰੇ ਵਿੱਚ ਪਾ ਸਤਿਗੁਰ ਨੂੰ ਪੈਰ ਗਿਰੇ। ਮੰਮਾ ਦਾ ਗੁਰੂ ਤੋਂ ਆਉਂਦਾ।